ਹੋਰ ਸੁਣਾ ਭੈਣ।
ਠੀਕ ਆ ਭੈਣ, ਤੂੰ ਸੁਣਾ? ਮੈਂ ਤਾਂ ਆਪ ਤੈਨੂੰ ਦੇਖ ਦੇਖ ਕੇ ਤਾਂ ਮੈਨੂੰ ਰੀਝਾਂ ਲਹਿੰਦੀਆਂ ਨੇ, ਤੇ ਤੂੰ ਆ ਜਾਂਦੀ ਆ, ਮੇਰਾ ਵੀ ਦਿਲ ਖੁਸ਼ ਹੋ ਜਾਂਦਾ ਆ।
ਹੋਰ ਭੈਣੇ, ਜਾਣਾ ਕਿੱਥੇ ਆ? ਜਦ ਦੀ ਮਾਂ ਤੁਰ ਗਈ, ਉਦੋਂ ਬਾਅਦ ਕਿੱਥੇ ਜਾਣਾ? ਜਿੰਨਾ ਮਰਜ਼ੀ ਚੱਲ ਜਾਓ, ਕੋਈ ਕਿਸੇ ਨਾਲ ਇੰਨਾ ਦੁੱਖ ਸੁੱਖ ਨਹੀਂ ਹੁੰਦਾ ਈ।
ਨਹੀਂ ਹੁੰਦਾ।
ਤੇ ਝੱਟ ਘੜੀ ਗਏ ਤੇ ਆ ਗਏ। ਜੋ ਭੈਣਾਂ ਭੈਣਾਂ ਨੇ ਕਰ ਲੈਣਾ, ਕੌਣ ਸੁਣਦਾ ਅੱਜ ਕੱਲ੍ਹ?
ਕੋਈ ਨਹੀਂ ਸੁਣਦਾ। ਭੈਣਾਂ ਤਾਂ ਭੈਣਾਂ ਨੇ ਇੱਕ ਦੂਸਰੇ ਨੂੰ ਮਾਂ ਧੀਆਂ ਵਾਲਾ ਪਿਆਰ ਦੇਣਾ।
ਪਿਆਰ ਦੇਣਾ।
ਹਾਂ।
ਤੁਸੀਂ ਵੱਡੇ ਹੋ, ਮੈਨੂੰ ਤਾਂ ਮਹਿਸੂਸ ਹੀ ਨਹੀਂ ਹੁੰਦਾ ਵੀ ਮੈਂ ਆਪਣੀ ਮਾਂ ਨੂੰ ਹਲੇ ਨਹੀਂ ਖੋਇਆ ਜਾਂ ਕਿਵੇਂ ਆ, ਵੀ ਮੇਰੀ ਮਾਂ ਮੇਰੇ ਕੋਲ ਐ, ਇੰਨਾ ਪਿਆਰ ਦਿੰਦੇ ਹੋ।
ਮੈਨੂੰ ਮਾਂ ਦੀ ਕਮੀ ਬਹੁਤ ਖਲਦੀ ਹੈ।
ਉਹ ਤੇ ਹੁਣ ਤੁਹਾਨੂੰ ਤੇ ਐ ਵੇ ਨਾ, ਜੇ ਮੇਰੇ ਤੋਂ ਵੱਡੇ ਤੁਸੀਂ ਹੋ, ਮੈਨੂੰ ਤਾਂ ਮਿਲ ਜਾਂਦਾ ਤੁਹਾਡਾ ਪਿਆਰ, ਤੇ ਮੈਂ ਤੁਹਾਨੂੰ ਫਿਰ ਇਹ ਰਹਿੰਦਾ ਹੈ ਕਿ ਮੇਰੇ ਤੋਂ ਵੱਡਾ ਕੋਈ ਹੁੰਦਾ, ਮੈਂ ਵੀ ਉਹਨੂੰ ਕਹਿੰਦੀ।
ਮੈਂ ਵੀ ਆਪਣਾ ਮਨ ਖੋਲ ਕੇ ਦੱਸਦੀ ਵੀ ਮੈਂ
ਤੁਸੀਂ ਮੇਰੇ ਕੋਲ ਆ ਜਾਇਆ ਕਰੋ।
ਤੂੰ ਆ ਜਾਇਆ ਕਰ ਮੇਰੇ ਕੋਲ, ਮੈਂ ਤੇਰੇ ਕੋਲ ਕਿੱਦਾਂ ਆਵਾਂ?
ਆਉਂਗੀ ਮੈਂ। ਹੈਂ? ਮੇਰੀ ਭੈਣ, ਰੋ ਨਾ। ਮਾਵਾਂ ਸਦਾ ਹੀ ਤੁਹਾਨੂੰ ਹੀ ਰਹਿੰਦੀਆਂ।
ਨਹੀਂ।
ਮੈਨੂੰ ਤਾਂ ਤੁਹਾਡੇ ਹੁੰਦਿਆਂ ਇੰਨਾ ਹੈਗਾ ਕਿ ਮੈਨੂੰ ਕੋਈ ਕਮੀ ਨਹੀਂ ਮਹਿਸੂਸ ਹੁੰਦੀ। ਤੁਸੀਂ ਮੈਨੂੰ ਕਦੀ ਕਿਸੇ ਪਿਆਰ ਖਣੋਂ, ਕਿਸੇ ਗੱਲ ਖਣੋਂ ਵਾਂਝੇ ਨਹੀਂ ਰੱਖਿਆ।
ਤੂੰ ਮੇਰੀ ਧੀਆਂ ਵਰਗੀ ਆ, ਮੈਂ ਤੈਨੂੰ ਦੇਖਣਾ ਨਹੀਂ, ਹੋਰ ਕਿਹਨੇ ਦੇਖਣਾ ਆ? ਹੁਣ ਸਾਡੀ ਮਾਂ ਚਲ ਗਈ ਤਾਂ ਮੈਂ ਹੀ ਤੈਨੂੰ ਦੇਖਣਾ ਆ।
ਮੈਂ ਤਾਂ ਹੀ ਆ ਜਾਂਦੀ ਆ।
ਚੰਗਾ ਮਾੜਾ ਸਾਰਾ ਮੈਂ ਨਹੀਂ ਦੇਖੂੰਗੀ ਤਾਂ ਕੌਣ ਦੇਖੂਗਾ? ਅਸੀਂ ਹੀ ਇੱਕ ਦੂਸਰੇ ਦਾ ਸਹਾਰਾ ਬਣਨਾ।
ਮੈਨੂੰ ਐ ਹੁੰਦਾ ਬਈ ਮੇਰੀ ਮਾਂ ਬੈਠੀ ਆ, ਮੈਂ ਚੱਲੀ ਆ, ਬੜੇ ਚਾਅ ਨਾਲ ਆਪਣੇ ਆ ਜਾਂਦੀ ਆ।
ਤੇਰਾ ਘਰ ਆ, ਦਿਨੇ ਆ ਰਾਤੀ ਆ, ਤੈਨੂੰ ਇੱਥੇ ਕੋਈ ਰੋਕ ਟੋਕ ਨਹੀਂ। ਤੈਨੂੰ ਬੱਚੇ ਬਥੇਰਾ ਪਿਆਰ ਕਰਦੇ, ਹੱਥਾਂ ਤੇ ਚੁੱਕਦੇ ਆ, ਠੰਡੀਆਂ ਛਾਵਾਂ
ਬਹੁਤ ਕਰਦੇ ਆ, ਬਹੁਤ ਕਰਦੇ ਆ।
ਉਹਨਾਂ ਨੂੰ ਤਾਂ ਚਾਅ ਚੜ੍ਹ ਜਾਂਦਾ ਆ।
ਮੰਮੀ ਜੀ, ਤੁਸੀਂ ਪਿਆਜ਼ ਕੱਟ ਦੋਗੇ?
ਹਾਂ ਪੁੱਤ, ਲਿਆ ਮੈਂ ਕੱਟ ਦਿੰਦੀ ਹਾਂ, ਲੈ ਫੜਾ ਦੇ।
ਤੇ ਖਾਓਗੇ ਕੀ ਹੁਣ, ਮੈਂ ਕੀ ਬਣਾਵਾਂ?
ਚੌਲ ਬਣਾ ਲਾ ਹੁਣ ਬਸ।
ਠੀਕ।
ਹਾਂ, ਤੇ ਇਹ ਆ ਨਹੀਂ, ਕੋਈ ਨਹੀਂ, ਮੈਂ ਕੱਟ ਲੈਣੇ ਆ।
ਲਿਆ ਮੈਂ ਕੱਟਦਾ।
ਇਹ ਆ, ਟਾਈਮ ਨਿਕਲ ਜਾਂਦਾ ਹੱਸ ਖੇਡ ਕੇ, ਉਹਦੇ ਵਰਗੀ ਰੀਸ ਨਹੀਂ ਭੈਣ। ਇੱਥੇ ਕੀ ਦੁਨੀਆ ਤੇ ਲੈ ਜਾਣਾ।
ਕੁਛ ਵੀ ਨਹੀਂ, ਕੁਛ ਵੀ ਨਹੀਂ।
ਕਹਿੰਦੇ ਜਿਹੜੀ ਪੇਕਿਆਂ ਤੋਂ ਠੰਡੀ ਹਵਾ ਆਉਂਦੀ ਆ ਨਾ, ਉਹ ਕਿਤੇ ਨਹੀਂ ਆਉਂਦੀ।
ਭੈਣ ਵੇਖ ਲੈ, ਆਪਣੀਆਂ ਨੂੰਹ ਵੀ ਕਿੰਨੀ ਵਧੀਆ ਵਾ।
ਨਹੀਂ, ਪਰਮਾਤਮਾ ਨੇ ਮੈਨੂੰ ਦੇਖ, ਇਹ ਜੋ ਮੈਂ ਮੁੰਡਾ ਵਿਆਹਿਆ, ਮੇਰੇ ਪਰਮਾਤਮਾ ਨੇ ਦਿਨ ਫੇਰ ਦਿੱਤੇ। ਤੇ ਮੈਨੂੰ ਬਹੁਤ ਚੰਗੀ ਧੀ ਮਿਲੀ ਆ। ਮੈਂ ਕਦੀ ਇਹਨਾਂ ਨੂੰਹ ਵਾਲਾ ਸਲੂਕ ਰੱਖਿਆ ਹੀ ਨਹੀਂ ਹੈਗਾ। ਮੈਂ ਤੇ ਇਹਨੂੰ ਧੀਆਂ ਨਾਲੋਂ ਵੱਧ ਕੇ ਰੱਖਦੀ ਆ ਕਿ ਮੇਰੇ ਲਈ ਇਹ ਧੀ ਤਾਂ ਚੱਲ ਕੇ ਆਊਗੀ।
ਚੱਲ ਕੇ ਆਊਗੀ।
ਇਹ ਮੇਰੇ ਕੋਲ 24 ਘੰਟੇ ਰਹਿਣਾ ਇਹਨੇ।
ਇਹਨੇ ਹੀ ਪੁੱਛਣਾ ਹਰ ਪਲ ਦੁੱਖ ਸੁੱਖ।
ਹੁਣ ਉਦਣ ਮੈਨੂੰ ਥੋੜੇ ਦਿਨ ਹੋਏ ਆ ਤੇ ਮੈਨੂੰ ਕਹਿੰਦੀ, ਮੰਮੀ, ਕਹਿੰਦੀ ਮਾਸੀ ਆਏ ਨਹੀਂ। ਮੈਂ ਕੋਈ ਨਹੀਂ, ਮੈਂ ਤੇਰੀ ਮਾਸੀ ਨੂੰ ਫੋਨ ਕਰਦੀ ਆ। ਕਹਿੰਦੀ ਮੰਮੀ, ਮਾਸੀ ਨੂੰ ਬੁਲਾ ਲਵੋ।
ਨਹੀਂ ਤੇ ਕੌਣ ਯਾਦ ਕਰਦਾ ਅੱਜ ਕੱਲ੍ਹ, ਕੌਣ ਪੁੱਛਦਾ ਆ?
ਮੁੰਡਾ ਕਹਿ ਦਿੰਦਾ ਆ, ਕਹਿੰਦਾ ਮੰਮੀ ਮਾਸੀ ਨੂੰ ਕਹਿ ਦੋ ਆ ਜਾਓ ਸਾਡੇ ਕੋਲ, 4 ਦਿਨ ਲਾ ਜਾਵੇ।
ਤੇ ਮੈਂ ਕਿਹਾ ਕੋਈ ਨੀ ਪੁੱਤ, ਮੈਂ ਫੋਨ ਕਰਦੀ ਆ।
ਬਸ ਨਿਕਲਿਆ ਹੀ ਨਹੀਂ ਜਾਂਦਾ।
ਹਾਂ।
ਕੰਮ ਕਾਰ ਇਹੋ ਜਿਹੇ ਹੋ ਗਏ।
ਕੰਮਾਂ ਕਾਰਾਂ ਦਾ ਏਦਾਂ ਹੀ ਆ, ਉਹ ਤਾਂ ਚੱਲੀ ਜਾਣੇ ਭੈਣ ਦੁਨੀਆ ਨਾਲ।
ਹਾਂ।
ਕੰਮ ਕਦੀ ਮੁੱਕੇ ਆ?
ਨਾ।
ਜ਼ਿੰਦਗੀ ਮੁੱਕ ਜਾਂਦੀ, ਕੰਮ
ਕੰਮ ਨਹੀਂ ਮੁੱਕਦੇ, ਕੰਮ ਨਹੀਂ ਮੁੱਕਦੇ।
ਸਿੱਧੀ ਜਿਹੜੀ ਗੱਲ ਆ, ਆਪਾਂ ਇਹ ਆਉਣਾ ਜਾਣਾ ਤਾਂ ਬਣਿਆ ਹੀ ਆ। ਜਾਣਾ ਹੋਰ ਕਿੱਥੇ ਆ?
ਕਿੱਥੇ ਜਾਣਾ?
ਹਾਂ, ਮਾਂ ਨੇ ਆਵਾਜ਼ ਮਾਰਨੀ ਤੇ ਝੱਟ ਚਲੇ ਜਾਣਾ। ਕਦੀ ਤੂੰ ਸਬਜ਼ੀ ਬਣਾ ਕੇ ਲੈ ਜਾਣੀ, ਕਦੀ ਇੱਕ ਮੈਂ ਬਣਾ ਲੈਣੀ, ਇੱਕ ਤੂੰ ਬਣਾ ਲੈਣੀ, ਕਹਿਣਾ ਮਾਂ ਤੂੰ ਚਾਹ ਬਣਾ ਲਈ।
ਚਾਹ ਬਣਾ ਲਈ।
ਚਾਹ ਬਣਾ ਲਈ।
ਉਹ ਦਿਨ ਭੁੱਲਦੇ ਆ ਕਿਤੇ?
ਉਹ ਕਿਤੇ ਦਿਨ ਭੁੱਲਦੇ? ਨਹੀਂ ਭੁੱਲਦੇ। ਕਹਿੰਦੇ ਇਹ ਦਿਨ ਲੱਖੀ ਨਾ ਹਜ਼ਾਰੀ, ਇਹ ਨਹੀਂ ਮਿਲਦੇ। ਜੋ ਪੇਕਿਆਂ ਦੀਆਂ ਰੀਝਾਂ ਮਾਵਾਂ ਨਾਲ ਹੁੰਦੀਆਂ ਆ, ਉਹ ਮਾਵਾਂ ਨਾਲ ਹੀ ਆ। ਕੀ ਕਰ ਸਕਦਾ ਬੰਦਾ? ਇੱਥੇ ਕਮੀਆਂ ਖਲ ਜਾਂਦੀਆਂ ਆ, ਉਹ ਪੂਰੀਆਂ ਨਹੀਂ ਹੁੰਦੀਆਂ ਜ਼ਿੰਦਗੀ ਦੇ ਵਿੱਚ।
ਨਹੀਂ ਹੁੰਦੀਆਂ।
ਹੁਣ ਕਈ ਵਾਰੀ ਬੈਠੀ ਰਹਿੰਦੀ ਆ ਤੇ ਇਹਨਾਂ ਨਾਲ ਵੀ ਗੱਲਾਂ ਕਰਦੀ ਆ। ਇਹ ਕਹਿੰਦੇ ਹੁਣ ਤੂੰ ਜਾਣਾ ਕਿਹਦੇ ਕੋਲ, ਉੱਥੇ ਕੋਈ ਹੈ ਨਹੀਂ।
ਹੈ ਨਹੀਂ।
ਹੁਣ ਜਾਣਾ ਕਿਹਦੇ ਕੋਲ ਆ, ਪੇਕਾ ਤਾਂ ਖਤਮ ਹੋ ਗਿਆ। ਨਿਆਣਿਆਂ ਦਾ ਵੀ ਦਿਲ ਤੇਰੇ ਨਾਲ ਹੀ ਭਿੱਜਦਾ ਆ। ਉਹ ਹੁਣ ਜੇ ਕਹਿ ਹਾਂ, ਤੇ ਮੇਰੇ ਨਿਆਣੇ ਕਹਿ ਦਿੰਦੇ ਆ, ਮੰਮੀ ਅਸੀਂ ਮਾਸੀ ਘਰ ਜਾਣਾ, ਉਹੀ ਸਾਡੇ ਨਾਨਕੇ ਆ।
ਬੱਚੇ ਪਿਆਰ ਦੇ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਹੋਰ ਸੁਣਾਓ, ਕਿੱਦਾਂ ਪਰਿਵਾਰ ਠੀਕ ਆ ਸਾਰਾ?
ਹਾਂਜੀ ਹਾਂਜੀ, ਸਭ ਠੀਕ ਠਾਕ ਹੈ ਜੀ।
ਅੱਛਾ ਅੱਛਾ, ਠੀਕ ਹੀ ਚਾਹੀਦਾ ਹੈ।
ਵਧੀਆ। ਤੁਸੀਂ ਸੁਣਾਓ?
ਠੀਕ ਆ।
ਵੀਰ ਜੀ ਦਾ ਕੀ ਹਾਲ ਹੈ?
ਵੀਰ ਜੀ ਵੀ ਠੀਕ ਆ।
ਲਿਆ ਮੈਂ ਕੱਟਦਾ।
ਕੋਈ ਨੀ ਪੁੱਤ, ਮੈਂ ਕੱਟ ਲੈਂਦੀ ਆ।
ਹੋਰ ਭੈਣ ਜੀ, ਤੁਸੀਂ ਸੁਣਾਓ, ਪਰਿਵਾਰ ਦੀ ਸਭ ਠੀਕ ਆ?
ਠੀਕ ਹੈ, ਸਭ ਵਧੀਆ।
ਬੇਟੇ ਪਾਣੀ ਲੈ ਆਈ।
ਹਾਂਜੀ, ਆਈ।
ਹੋਰ ਸੁਣਾ।
ਵਧੀਆ। ਮੈਂ ਤੁਹਾਨੂੰ ਕਿੰਨੇ ਫੋਨ ਕਰਦੀ ਸੀ, ਤੁਸੀਂ ਚੁੱਕਿਆ ਨਹੀਂ ਕੋਈ ਫੋਨ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬੇਟਾ ਠੀਕ ਹੋ?
ਹਾਂਜੀ, ਤੁਸੀਂ ਦੱਸੋ?
ਵਧੀਆ।
ਇਹ ਲੈ ਜਾਓ, ਇਹ ਦੇਣੀ ਆ। ਲੈ ਜਾਓ, ਇਹ ਲੈ ਜਾਓ।
ਹੋਰ ਸੁਣਾ, ਕਿੱਦਾਂ ਘਰ?
ਹਾਂਜੀ ਹਾਂਜੀ, ਸਭ ਠੀਕ ਠਾਕ ਹੈ।
ਅੱਛਾ।
ਹਾਂ, ਮੈਂ ਕਿਹਾ ਤੁਸੀਂ ਫੋਨ ਨਹੀਂ ਚੱਕਦੇ, ਚੱਲ ਆਪ ਹੀ ਜਾਣਦੇ ਆ।
ਨਹੀਂ, ਏਦਾਂ ਦੀ ਤਾਂ ਕੋਈ ਗੱਲ ਨਹੀਂ ਗੀ। ਜੇ ਮੈਂ ਫੋਨ ਤਾਂ ਮੈਂ ਹਮੇਸ਼ਾ ਹੀ ਚੱਕਦੀ ਆ, ਏਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਵੀ ਮੈਂ ਫੋਨ ਨਾ ਚੱਕਾਂ।
ਤੁਸੀਂ ਇਹ ਕਿਹੜੀ ਗੱਲ ਕਰਦੀ ਕਿ ਮੈਂ ਫੋਨ ਨਹੀਂ ਚੱਕਦੀ, ਫੋਨ
ਭਾਬੀ ਜੀ, ਮੈਂ ਕੋਈ ਝੂਠ ਬੋਲਣਾ ਆ?
ਮੈਂ ਤੈਨੂੰ ਇਹ ਥੋੜੀ ਕਿਹਾ ਵੀ ਤੂੰ ਝੂਠ ਬੋਲਦੀ ਆ।
ਨਹੀਂ, ਤੁਹਾਡਾ ਤੇ ਇਸ਼ਾਰਾ ਇਹੀ ਹੈ ਕਿ ਮੈਂ ਸ਼ਾਇਦ ਝੂਠ ਬੋਲਦੀ ਆ।
ਨਹੀਂ ਨਹੀਂ, ਮੈਂ ਇਹ ਗੱਲ ਨਹੀਂ ਕੀਤੀ ਵੀ ਮੈਂ ਜਦੋਂ ਵੀ ਤੁਹਾਡਾ ਫੋਨ ਆਉਂਦਾ ਮੈਂ ਫੋਨ ਚੁੱਕਦੀ ਜ਼ਰੂਰ ਆ, ਇਹ ਨਹੀਂ ਵੀ ਮੈਂ ਨਾ ਚੁੱਕਾਂ।
ਚਲੋ ਕੋਈ ਗੱਲ ਨਹੀਂ, ਫਿਰ ਮੇਰਾ ਫੋਨ ਖਰਾਬ ਹੋਏਗਾ।
ਮੈਂ ਇਹ ਨਹੀਂ ਗੱਲ ਕਹਿੰਦੀ ਜਿਹੜੀ ਤੁਸੀਂ ਹੋਰ ਪਾਸੇ ਨੂੰ ਗੱਲ ਲੈ ਜਾਂਦੇ ਆ। ਬੇਟੇ।
ਹਾਂਜੀ।
ਆ ਪੁੱਤ ਲੈ ਜਾ, ਮਸਾਲਾ ਕੱਟ ਦਿੱਤਾ, ਪਿਆਜ਼ ਪੂਜ ਕੱਟ ਤੇ ਆ, ਲੈ ਜਾ।
ਲਿਆਓ।
ਹਾਂਜੀ, ਤੇ ਉਹ ਲੈ ਆਈ, ਚੌਲ ਚੂਲ ਬਣ ਗਏ ਤੇ ਲਿਆ।
ਹਾਂਜੀ, ਮੈਂ ਲਿਆਈ।
ਹਾਂ ਠੀਕ ਹੈ।
ਵੀਰ ਕਦੋਂ ਆਣਗੇ?
ਹੈਂ?
ਵੀਰ ਜੀ ਕਦੋਂ ਆਣਗੇ?
ਉਹ ਤਾਂ ਹੁਣ ਸ਼ਾਮ ਨੂੰ ਹੀ ਆਉਣਗੇ, ਕੰਮ ਤੇ ਗਏ ਹੋਏ, ਏਡੀ ਛੇਤੀ ਥੋੜੀ ਆ ਜਾਣਗੇ। ਉਹ ਤਾਂ ਕੰਮ ਤੇ ਗਏ, ਉਹ ਸਵੇਰ ਦੇ ਜਾਂਦੇ ਆ, ਸ਼ਾਮ ਨੂੰ ਆਉਂਦੇ ਆ। ਮੁੰਡਾ ਵੀ ਕੰਮ ਤੇ ਗਿਆ ਆ ਨਾਲ ਹੀ।
ਠੀਕ ਹੈ।
ਇਕੱਠੇ ਚਲ ਜਾਂਦੇ, ਪੇ ਪੁੱਤ ਇਕੱਠੇ ਆ ਜਾਂਦੇ ਆ।
ਚਲੋ
ਹੋਰ ਹਾਂਜੀ। ਹੋਰ
ਸਭ ਠੀਕ ਠਾਕ ਹੈ।
ਬੱਚੇ ਠੀਕ ਸੀਗੇ?
ਹਾਂਜੀ ਹਾਂਜੀ, ਬੱਚੇ ਠੀਕ ਠਾਕ ਸੀ। ਮੈਂ ਫਿਰ ਉਹਨਾਂ ਨੂੰ ਕਿਹਾ, ਕਹਿੰਦੇ ਮੰਮੀ ਫੋਨ ਨਹੀਂ ਚੱਕਦੇ, ਤੁਸੀਂ ਆਪ ਹੀ ਚੱਲ ਜਾਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਆਪ ਹੀ ਜਾਣੀ ਆ।
ਅੱਛਾ ਠੀਕ ਹੈ। ਬਣ ਗਿਆ ਬੇਟਾ?
ਹਾਂਜੀ ਹਾਂਜੀ, ਮੰਮੀ ਲਿਆਈ।
ਅੱਛਾ ਅੱਛਾ।
ਹੋਰ ਸੁਣਾਓ, ਸਾਰੇ ਠੀਕ ਹੈ?
ਹਾਂਜੀ ਹਾਂਜੀ, ਕਿਰਪਾ ਹੈ ਜੀ, ਤੁਸੀਂ ਸੁਣਾਓ?
ਪਰਿਵਾਰ ਠੀਕ ਹੈ? ਵਧੀਆ।
ਚਲੋ ਵਧੀਆ ਹੀ ਚਾਹੀਦਾ। ਛੁੱਟੀਆਂ ਕੱਟਣ ਆਏ ਹੋਗੇ, ਬੱਚਿਆਂ ਨੂੰ ਪਈਆਂ ਨਾ, ਕਹਿੰਦੇ ਹੁੰਦੇ ਚਲੋ ਅਸੀਂ ਵੀ ਕੱਟ ਆਉਂਦੇ ਹਾਂ ਛੁੱਟੀਆਂ ਭੈਣ ਵੱਲ।
ਵੈਸੇ ਹੀ ਆ ਗਏ ਛੁੱਟੀਆਂ ਨੂੰ ਕੀ ਹੈ।
ਮੇਰਾ ਹੀ ਦਿਲ ਉਦਾਸ ਹੋਇਆ ਸੀਗਾ, ਮੈਂ ਕਿਹਾ ਚੱਲ ਆ ਕੇ ਮਿਲ ਜਾ ਤੇ 2 ਦਿਨ ਮੇਰੇ ਕੋਲ ਰਹਿ ਜਾ।
ਆ ਲਓ।
ਹਾਂ।
ਹਾਂ।
ਉਤਰ ਦਿਓ।
ਆ ਲਓ।
ਕਰਮਾਂ ਵਾਲੇ ਹੁੰਦੇ ਆ ਉਹ ਭੈਣ ਭਰਾ ਜਿਨ੍ਹਾਂ ਦੀ ਯਾਦ ਆਉਂਦੀ ਕਿਸੇ ਨੂੰ।
ਕਰਮਾਂ ਨਾਲ ਹੀ ਆਉਂਦਾ ਭੈਣੇ ਸਾਰੇ ਹਰ ਕੋਈ। ਇਹ ਰਿਸ਼ਤੇ ਮਹਾਰਾਜ ਨੇ ਜਿਹੜੇ ਬਣਾਏ ਹੋਏ ਆ, ਇਹ ਕਰਮਾਂ ਨਾਲ ਹੀ ਮਿਲਦੇ ਜੋ।
ਆ ਜਾਓ ਤੁਸੀਂ ਵੀ।
ਆ ਜਾਓ ਤੁਸੀਂ ਵੀ। ਲਿਆ
ਹਾਂਜੀ, ਮੈਂ ਪਾਣੀ ਲਿਆਣਾ ਤੁਹਾਨੂੰ।
ਨਹੀਂ ਹੈਗਾ ਪਾਣੀ ਹੈਗਾ।
ਪਾਣੀ ਹੈਗਾ, ਆ ਜਾ।
ਆ ਜਾਓ ਤੁਸੀਂ, ਆ ਜਾਓ।
ਨਾ ਉਹਨੂੰ ਕੰਮ ਕੁਮ ਕਰਨ ਦੋ, ਆਪੇ ਫਿਰ ਬਹਿ ਜਾਏਗੀ, ਰੋਟੀ ਖਾ ਲਏਗੀ ਕੱਲੀ।
ਨਾ ਤੇ ਉਹ ਕੰਮ ਬਥੇਰਾ ਕਰਦੀ ਆ, ਸਾਰਾ ਘਰ ਦਾ ਕੰਮ ਉਹੀ ਕਰਦੀ, ਮੈਂ ਥੋੜੀ ਕਰਦੀ, ਮੈਂ ਤਾਂ ਕਦੀ ਉੱਠਣ ਹੀ ਨਹੀਂ ਦਿੱਤਾ। ਹਾਂ।
ਠੀਕ ਹੈ।
ਤੇ ਹੁਣ ਰੋਟੀ ਪਾਣੀ ਤਾਂ ਮੇਰੇ ਨਾਲ ਹੀ ਬਹਿ ਕੇ ਖਾਊਗੀ, ਇਕੱਲੀ ਥੋੜੀ ਖਾਊਗੀ।
ਸਾਡੀਆਂ ਨੂੰਹਾਂ ਤੇ ਸਭ ਨੂੰ ਖਵਾ ਕੇ ਫੇਰ ਖਾਂਦੀਆਂ ਨੇ।
ਉਹ ਆਪਣੇ ਆਪਣੇ ਘਰ ਦਾ ਅਸੂਲ ਆ, ਮੇਰੇ ਘਰ ਦਾ ਅਸੂਲ ਇਹ ਨਹੀਂ ਹੈਗਾ ਕਿ ਅਸੀਂ ਵੱਖਰੇ ਵੱਖਰੇ ਖਾਈਏ ਬਹਿ ਕੇ, ਆਪ ਵੱਖਰੇ ਖਾਈਏ ਤਾਂ ਨੂੰਹ ਧੀ ਵੱਖਰੇ ਖਾਵੇ। ਆ ਖਾਓ।
ਚੌਲਾਂ 'ਚ ਆਪਣਾ ਹਿੱਸਾ ਸੀਗਾ ਲੱਗਦਾ।
ਜਿਹੜਾ ਰਲਿਆ ਉਹ ਖਾ ਹੀ ਲੈਣਾ। ਖਾ ਭੈਣਾ।
ਖਾਣੀ।
ਹਾਂ, ਚੌਲਾਂ ਤੇ ਦਿਲ ਸੀ, ਵਹੁਟੀ ਕਹਿੰਦੀ ਸੀ ਮੈਂ ਸਬਜ਼ੀ ਰੋਟੀ ਬਣਾਉਣੀ ਆ। ਮੈਂ ਕਿਹਾ ਤੂੰ ਰਹਿਣ ਦੇ ਹੁਣ ਸਬਜ਼ੀ ਰੋਟੀ, ਤੂੰ ਚੌਲ ਬਣਾ, ਸਾਡਾ ਚੌਲਾਂ ਤੇ ਮਨ ਸੀਗਾ। ਚੌਲ ਹੀ ਖਾ, ਬਣਾ ਲਾ।
ਭੈਣ ਜੀ ਕਹਿੰਦੇ ਹੋਣੇ ਆ ਵੀ ਚੌਲ ਖਾਣੇ ਆ।
ਭੈਣ ਨੇ ਕਿਹਾ, ਕਹਿੰਦੇ ਬਣਾ ਲਾ ਚੌਲ।
ਨਹੀਂ, ਮੈਂ ਸੋਚਿਆ ਤੁਸੀਂ ਕਿਹਾ ਆ।
ਭੈਣ ਨੇ ਕਾਹਨੂੰ ਕਹਿਣਾ, ਮੈਂ ਕਿਹਾ, ਮੇਰਾ ਦਿਲ ਸੀਗਾ ਚੌਲ ਖਾਣ ਤੇ। ਸਾਡੇ ਘਰ ਦੇ ਅਸੂਲ, ਜਿਹਦਾ ਜੋ ਦਿਲ ਕਰਦਾ ਉਹ ਬਣਾ ਕੇ ਖਾ ਲੈਂਦਾ। ਹੁਣ ਸਾਰਿਆਂ ਦਾ ਦਿਲ ਸੀਗਾ ਚੌਲਾਂ ਤੇ, ਆਪਾਂ ਚੌਲ ਖਾ ਲੈਣੇ ਹੁਣ।
ਚੱਲ।
ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਰੋਟੀ ਕਹਿੰਦੇ ਅਸੀਂ ਰੋਟੀ ਬਣਾ ਲੈਂਦੇ। ਖਾ ਪੁੱਤ ਤੂੰ ਚੌਲ।
ਠੀਕ ਬਣਿਆ ਨਾ?
ਬਹੁਤ ਸਵਾਦ ਬਣੇ।
ਜਦੋਂ ਤੁਹਾਡੀ ਭੈਣ ਆਈ ਸੀ ਤੇ ਤੁਸੀਂ ਮੈਨੂੰ ਹੀ ਫੋਨ ਕਰ ਦਿੰਦੇ, ਹੈਂ?
ਨਾ ਤੇ ਮੇਰੀ ਗੱਲ ਸੁਣ, ਤੂੰ ਮੇਰੀ ਭੈਣ ਨਾਲ ਮਿੱਕਣ ਲੱਗ ਗਈ ਆ। ਉਹ ਤਾਂ ਵਿਚਾਰੀ ਕਦੀ ਕਦੀ ਆਉਂਦੀ ਆ ਤੇ ਤੂੰ ਮਹੀਨੇ ਦੇ ਵਿੱਚ ਚਾਰ ਗੇੜੇ ਮਾਰ ਜਾਂਦੀ ਆ।
ਤੇ ਮੈਂ ਆਪਣੇ ਪੇਕੇ ਹੀ ਆਨੀ ਆ।
ਤੇ ਪੇਕੇ ਆਉਣੀ ਆ ਮੈਂ। ਨਹੀਂ ਤੇ ਮੇਰੀ ਭੈਣ ਕਿੰਨੀ ਕੁ ਵਾਰੀ ਤੁਰੀ ਰਹਿੰਦੀ, ਜੇ ਉਹ ਇੱਕ ਵਾਰੀ ਆ ਗਈ ਤੇ ਤੈਨੂੰ ਉਹ ਵੀ ਹਿੱਕੇ ਲੱਗਦੀ ਆ।
ਨਾ ਤੁਸੀਂ ਕਿਉਂ ਇੰਨੀ ਗੱਲ ਕਹੀ ਆ ਵੀ ਤੂੰ ਚੌਥੇ ਦਿਨ ਤੁਰੀ ਰਹਿੰਦੀ ਆ?
ਆਹੋ, ਫਿਰ ਤੇ ਮੇਰੀ ਗੱਲ, ਤੈਨੂੰ ਮੇਰੀ ਭੈਣ ਦਾ ਆਇਆ ਤਾਂ ਚੁੱਭ ਗਿਆ, ਤੈਨੂੰ ਆਪਣਾ ਨਹੀਂ ਦਿਸਦਾ। ਅਸੀਂ ਤੈਨੂੰ ਕਦੀ ਮੱਥੇ ਤੀੜੀ ਪਾਈ ਆ ਇਹਨੂੰ ਘਰੇ?
ਨਾ ਮੈਂ ਤੁਹਾਨੂੰ ਜਦੋਂ ਕਹੀ ਜਾਂਦੀ ਆ ਤੁਹਾਡੀ ਭੈਣ ਦੇ ਸਾਹਮਣੇ ਕਿ ਮੈਂ ਤੁਹਾਨੂੰ ਫੋਨ ਕਰਦੀ, ਤੁਸੀਂ ਕਹਿੰਦੇ ਮੇਰੇ ਕੋਲ ਤੇ ਆਂਦਾ ਨਹੀਂ, ਮੇਰੇ ਕੋਲ। ਮੈਂ ਪਾਗਲ ਆ ਤੇ ਤੁਹਾਨੂੰ ਮੈਂ ਕਹੀ ਜਾਵਾਂਗੀ ਕਿ ਮੈਂ ਤੁਹਾਨੂੰ ਫੋਨ ਕਰਦੀ ਆ ਤੇ ਤੁਸੀਂ ਚੱਕਦੇ ਨਹੀਂ, ਤੇ ਤੁਸੀਂ ਅੱਗੋਂ ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ, ਆਂਦਾ ਹੀ ਨਹੀਂ ਆ।
ਜਦ ਮੈਨੂੰ ਨਹੀਂ ਆਇਆ ਤਾਂ ਮੈਂ ਕੀ ਕਰਾਂ? ਹੋਰ ਮੈਂ ਇਹੀ ਕਹੂੰਗੀ ਤੈਨੂੰ?
ਇਹੀ ਕਹੂੰਗੀ।
ਆਪਣੀਆਂ ਨਾ ਖੋਟੀਆਂ ਆਦਤਾਂ ਛੱਡ ਦੇ। ਜਦ ਦੇਖੋ ਝੂਠੇ ਬੋਲਣ ਤੇ ਲੱਕ ਧਰਿਆ, ਕੋਈ ਚੱਜ ਦੀ ਗੱਲ ਕਰਿਆ ਕਰ। ਸਾਰੀ ਉਮਰ ਪਹਿਲਾਂ ਵੀ ਆਹੀ ਲੱਛਣ ਕਰਦੀ ਰਹੀ, ਹੁਣ ਵਿਆਹ ਕੇ ਵੀ ਨਾ ਤੂੰ ਤਾਂ ਸੁਧਰੀ। ਹੁਣ ਫੇਰ ਤੇਰੇ ਉਹੀ ਲੱਛਣ ਆ, ਤੂੰ ਘਰ ਚ ਆ ਕੇ ਪੁਆੜੇ ਪਾਉਣੀ ਆ। ਸਾਰੀ ਉਮਰ ਮੈਂ ਤੇਰੇ ਪਿੱਛੇ ਧੰਦ ਪਿੱਟਦੀ ਮਰ ਗਈ ਘਰ ਨੂੰ ਬਣਾਉਂਦੀ, ਤੇ ਹੈਂ ਤੂੰ ਕੋਈ ਕਮੀ ਨਹੀਂ ਛੱਡੀ ਜੁੱਤੀਆਂ ਫਰਾਉਣ ਤੋਂ ਮੈਨੂੰ, ਤੇ ਹੁਣ ਫੇਰ ਤੂੰ ਆਣ ਕੇ ਉਹੀ ਕੰਮ ਸ਼ੁਰੂ ਕਰ ਦਿੱਤੇ ਆ।
ਨਾ ਮੈਂ ਤੈਨੂੰ ਕੀ ਕਹਿਤਾ ਆ, ਹੈਂ? ਜਿਹੜੇ ਤੂੰ ਕਹਿੰਦੀ ਮੈਨੂੰ ਜੁੱਤੀਆਂ ਪਵਾਉਂਦੀ ਆ, ਜੁੱਤੀਆਂ ਵਾਲੇ ਕੰਮ ਕਰਦੀ ਤੇ ਖਾਂਦੀ ਹੈਗੀ।
ਅੱਛਾ।
ਆਹੋ।
ਇਹ ਤਾਂ ਸ਼ੁਕਰ ਕਰ ਪਰਮਾਤਮਾ ਦਾ, ਜਿਹਨੇ ਮੇਰੀ ਲਾਜ ਰੱਖੀ ਆ, ਮੈਨੂੰ ਘਰੋਂ ਨਹੀਂ ਕਢਾਇਆ। ਅੱਛਾ, ਨਹੀਂ ਤਾਂ ਤੂੰ ਤਾਂ ਦਿਲ ਤੇ ਛੁਰੀਆਂ ਚਲਾਉਣ ਨੂੰ ਕੋਈ ਕਮੀ ਨਹੀਂ ਛੱਡੀ। ਹੁਣ ਦੇਖ, ਮੇਰਾ ਪੁੱਤ ਵਿਆਹਿਆ ਗਿਆ, ਮੇਰੀ ਨੂੰਹ ਆ ਗਈ ਆ। ਹੁਣ ਮੇਰੀ ਨੂੰਹ ਦੇ ਸਾਹਮਣੇ ਆਹ ਕਲਾ ਕਲੇਸ਼ ਨਾ ਕਰਿਆ ਕਰ। ਅੱਛਾ, ਅੱਗੇ ਕੱਲ ਨੂੰ ਬੱਚਿਆਂ ਤੇ ਕੀ ਅਸਰ ਪਊਗਾ ਵੀ ਭੂਆ ਹੁਣ ਵੀ ਆਹੀ ਕੁਛ ਕਰਦੀ ਇੱਥੇ ਆ ਕੇ।
ਨਾ ਜੇ ਤੂੰ ਭੂਆ ਦੇ ਬਾਰੇ ਦੱਸਿਆ ਹੋਊਗਾ ਤਾਂ ਹੀ ਅਗਲੀ ਕਹੂਗੀ।
ਤੇ ਉਹ ਹੁਣ ਸੁਣਦੀ ਨਹੀਂ।
ਸੁਣਦੀ ਨਹੀਂ।
ਤੇਰੀਆਂ ਗੱਲਾਂ, ਉਹਦੇ ਕਿਹੜਾ ਕੰਨ ਨਹੀਂ ਹੈਗੇ, ਮੂੰਹ ਨਹੀਂ ਹੈਗਾ, ਸਭ ਕੁਝ ਦੇਖਦੀ ਵੀ ਸੁਣਦੀ ਵੀ ਆ।
ਉਹਨੇ ਇਹ ਵੀ ਤਾਂ ਸੁਣਿਆ ਆ ਕਿ ਜੇ ਮਾਸੀ ਆਈ ਆ ਤੇ ਭੂਆ ਨੂੰ ਵੀ ਫੋਨ ਕਰਦੇ। ਮੈਂ ਇਹੀ ਗੱਲ ਕਹੀ ਆ, ਤੂੰ ਤਾਂ ਗੱਲ ਐਡੀ ਕੁ ਗੱਲ ਐਡੀ ਕੱਢ ਦਿੰਦੀ ਆ।
ਕੀ ਐਡੀ ਦੀ ਐਡੀ ਕੱਢ ਦਿੰਦੀ ਆ? ਅੱਛਾ, ਤੂੰ ਫਾਲਤੂ ਨਾ ਬੋਲਿਆ ਕਰ।
ਨਹੀਂ, ਤੁਹਾਡੇ ਘਰ ਆਉਣਾ ਹੀ ਬੇਕਾਰ ਆ।
ਫਿਰ ਨਾ ਆਇਆ ਕਰ, ਆਪਣੇ ਘਰੇ ਰਹਿ, ਇੱਥੇ ਕੀ ਕਰਨ ਆਉਣੀ ਆ?
ਕੀ ਕਰਨ ਆਨੀ ਆ? ਅੱਜ ਮੇਰੀ ਮਾਂ ਹੁੰਦੀ ਤੇ ਇੰਨੀ ਗੱਲ ਨਾ ਤੂੰ ਕਹਿੰਦੀ ਮੈਨੂੰ।
ਜੇ ਤੇ ਮੇਰੀ ਗੱਲ ਸੁਣ, ਮਾਂ ਦੀ ਗੱਲ ਕਰਦੀ ਆ ਨਾ, ਤਾਂ ਤੈਨੂੰ ਇੰਨੀ ਕੁ ਨੂੰ ਮਾਂ ਬਣ ਕੇ ਹੀ ਪਾਲਿਆ ਸੀ। ਤੈਨੂੰ ਪਾਲਿਆ, ਪੋਸਿਆ, ਵਿਆਹਿਆ, ਕੀ ਨਹੀਂ ਕੀਤਾ ਤੇਰਾ? ਤੇਰੇ ਸਾਰੇ ਚਾਅ ਲਾਡ ਕੀਤੇ ਹੈ। ਤੂੰ ਪਹਿਲਾਂ ਵੀ ਨਾ ਮੈਨੂੰ ਬਖਸ਼ਿਆ ਤੇ ਹੁਣ ਮੈਨੂੰ ਵਿਆਹ ਕਰਾ ਕੇ ਵੀ ਨਹੀਂ ਬਖਸ਼ਦੀ ਹੈਗੀ। ਹੁਣ ਤਾਂ ਮੈਨੂੰ ਕਦੀ ਮਾਂ ਵਾਲਾ ਮਾਣ ਤਾਣ ਦੇ ਦੇ। ਹੈਂ, ਤੇਰੇ ਹੱਥੀਂ ਛਾਵਾਂ ਕੀਤੀਆਂ, ਤੂੰ ਤਾਂ ਮੇਰੇ ਸਿਰ ਸੁਆਹ ਪਾਉਣ ਤੇ ਤੁਰੀ ਓ ਆ। ਕਦੀ ਕੋਈ ਚੱਜ ਦਾ ਕੰਮ ਨਾ ਕਰੀ। ਆ ਜ਼ਬਾਨ ਤੋਂ ਕੋਈ ਚੱਜ ਦੀ ਵੀ ਗੱਲ ਕੱਢ ਲਿਆ ਕਰ। ਇਹ ਜਦੋਂ ਫੁੱਟਦੀ ਆ ਬਾਹਰ ਨੂੰ, ਅੱਗ ਲਾਉਂਦੀ ਆ ਬਾਹਰ, ਕਾਲਜਾ ਮਚਾਉਂਦੀ ਆ।
ਨਾ ਆ ਜਿਹੜਾ ਤੂੰ ਕਰਨ ਡਈ ਆ, ਜੀਭ ਕੱਢ ਕੇ ਗੱਲਾਂ ਕਰਨ ਡਈ ਆ, ਇਹ ਕਾਲਜਾ ਨਹੀਂ ਮਚਾਉਂਦੀ? ਸਗੋਂ ਤੁਸੀਂ ਮੇਰੇ ਤੋਂ ਵੱਡੇ ਜੇ, ਇੱਜ਼ਤ ਕਰਾਓ।
ਤੇ ਤੇਰਾ ਫਰਜ਼ ਆ, ਮੈਂ ਤਾਂ ਬਥੇਰੀ ਇੱਜ਼ਤ ਕੀਤੀ, ਇੱਜ਼ਤ ਨਾਲ ਹੀ ਤੋਰੀ ਸੀ, ਇੱਜ਼ਤ ਕੀਤੀ ਆ, ਤੈਨੂੰ ਮਾਵਾਂ ਵਾਲਾ ਪਿਆਰ ਦਿੱਤਾ, ਕੀ ਤੈਨੂੰ ਮੈਂ ਮਾੜਾ ਕਰ ਦਿੱਤਾ ਤੇਰਾ? ਅੱਜ ਤੱਕ ਕੋਈ ਕਮੀ ਪੇਸ਼ੀ ਨਹੀਂ ਛੱਡੀ, ਤੈਨੂੰ ਹਰ ਚੀਜ਼ ਦੀ ਦਿੱਤੀ ਆ, ਮਾਵਾਂ ਵਾਲਾ ਪਿਆਰ ਦੇ ਕੇ ਤੋਰਿਆ। ਕਿਉਂਕਿ ਮੈਂ ਹੁਣ ਤੇਰੀਆਂ ਸਾਰੀ ਉਮਰ ਗੱਲਾਂ ਥੋੜੀ ਸੁਣੀ ਜਾਣੀਆਂ ਆ। ਤੂੰ ਹਰ ਟਾਈਮ ਆਉਣੀ ਆ ਤੇ ਮੇਰੀ ਬੇਇੱਜ਼ਤੀ ਕਰਦੀ, ਮੈਨੂੰ ਕੁੱਤੇ ਖਾਣੀ ਕਰਦੀ, ਨਾ ਮੇਰੇ ਕੋਈ ਰਿਸ਼ਤੇਦਾਰ ਆਇਆ ਗਿਆ ਦੇਖਦੀ ਆ। ਬੋਲਣ ਲੱਗੀ ਤੂੰ ਦੇਖਦੀ ਨਹੀਂ ਹੈਗੀ, ਫਟਾਫਟ ਮੂੰਹ ਭਰ ਕੇ ਬੋਲ ਦਿੰਦੀ ਆ। ਤੂੰ ਤਾਲਾ ਲੱਗ ਗਿਆ।
ਨਾ ਮੈਂ ਤਾਂ ਤੁਹਾਡੀਆਂ ਗੱਲਾਂ ਸੁਣੀ ਜਾਂਦੀ ਆ, ਘੜੀ ਚ ਤੋਲਾ, ਘੜੀ ਚ ਮਾਸਾ, ਤੁਹਾਡਾ ਮੈਨੂੰ ਪਤਾ ਨਹੀਂ ਲੱਗਦਾ।
ਨਹੀਂ, ਕੀ ਨਹੀਂ ਪਤਾ ਲੱਗਦਾ?
ਹਾਂ।
ਕੀ ਹੋ ਗਿਆ ਮੰਮੀ ਜੀ?
ਪੁੱਤ, ਮੈਂ ਕੀ ਦੱਸਾਂ ਤੈਨੂੰ, ਸਾਰੀ ਉਮਰ ਪਹਿਲਾਂ ਮੇਰੇ ਨਾਲ ਇਹੀ ਕੁਛ ਕਰਦੀ ਰਹੀ, ਹੁਣ ਫੇਰ ਨਹੀਂ ਟਿਕਦੀ, ਹੁਣ ਫੇਰ ਆਉਂਦੀ ਮੇਰੇ ਨਾਲ ਲੜਦੀ ਹੈ।
ਚਲੋ ਛੱਡੋ ਜੋ ਗੱਲਾਂ ਹੈਗੀਆਂ ਮੰਮੀ ਜੀ, ਪਿਛਲੀਆਂ ਛੱਡ ਦੋ, ਮਿੱਟੀ ਪਾਓ ਉਹ ਗੱਲਾਂ ਤੇ। ਹੁਣ ਅੱਗੇ ਦੇਖੋ, ਅਸੀਂ ਆ, ਬੱਚੇ ਨੇ, ਤੇ ਉਹ ਵੀ ਤਾਂ ਹੁਣ ਦੀਦੀ ਨਾਲ ਏਦਾਂ ਹੀ ਕਰਨਗੇ ਨਾ, ਸਾਡੇ ਤੋਂ ਉਹਨਾਂ ਨੇ ਸਿੱਖਣਾ ਵਾ, ਤੇ ਤੁਹਾਨੂੰ ਕਿੱਦਾਂ ਦਾ ਲੱਗੂਗਾ? ਚਲੋ ਮੈਂ ਮੰਨਿਆ ਵੀ ਭੂਆ ਜੀ ਤੋਂ ਗਲਤੀਆਂ ਹੋਈਆਂ ਨੇ, ਕੀਤਾ ਬਹੁਤ ਕੁਛ ਉਹਨਾਂ ਨੇ ਤੁਹਾਡੇ ਨਾਲ ਕੀਤਾ, ਪਰ ਨਹੀਂ, ਹੁਣ ਮਿੱਟੀ ਪਾਓ, ਕਿੱਥੇ ਤੱਕ ਫਿਰ ਤਾਂ ਇਹ ਦਿਲ ਚੋਂ ਤੁਹਾਡੇ ਨਿਕਲਣੀਆਂ ਹੀ ਨਹੀਂ ਗੀਆਂ ਗੱਲਾਂ। ਬੱਚਿਆਂ ਨੇ ਆਪਣੇ ਤੋਂ ਸਿੱਖਣਾ ਵਾ। ਕੱਲ ਨੂੰ ਦੀਦੀ ਆਣ, ਬੱਚੇ ਓਦਾਂ ਦੇ ਕਰਨ, ਨਾ ਬੁਲਾਣ ਉਹਨਾਂ ਨੂੰ, ਮੈਂ ਨਾ ਬੁਲਾਵਾਂ, ਫਿਰ ਤੁਹਾਡੇ ਦਿਲ ਤੇ ਕੀ ਬੀਤੂਗੀ? ਥੋੜਾ ਸਮਝੋ, ਏਦਾਂ ਨਾ ਕਰਿਆ ਕਰੋ। ਭੂਆ ਜੀ, ਤੁਸੀਂ ਵੀ ਆਪਣਾ ਥੋੜਾ ਬਿਹੇਵ ਨਾ ਬਦਲੋ, ਸੁਭਾਅ ਬਦਲੋ ਆਪਣਾ, ਆਪਣੀ ਸੋਚ ਬਦਲੋ। ਤੁਸੀਂ ਸਾਡੇ ਮੂਹਰੇ ਉਹਨਾਂ ਨੂੰ ਇੰਨਾ ਬੋਲਦੇ ਹੋ ਆ ਕੇ, ਤੇ ਉਹਨਾਂ ਨੂੰ ਵੀ ਤਾਂ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਨਾ। ਮੈਂ ਉਹ ਕਹਿ ਰਹੀ ਹਾਂ।
ਪੁੱਤ, ਮੈਂ ਹੁਣ ਨੂੰਹਾਂ ਪੁੱਤਾਂ ਦੇ ਵਿੱਚ ਇੰਨੀ ਬੇਇੱਜ਼ਤੀ ਥੋੜੀ ਕਰਾਉਂਗੀ।
ਮੈਂ ਉਹ ਇਹਨਾਂ ਨੂੰ ਕਿਹਾ ਤਾਂ ਹੈਗਾ, ਹੁਣ ਤੁਸੀਂ ਨਾ ਬੋਲਿਆ ਕਰੋ ਉਹਨਾਂ ਨੂੰ ਆ ਕੇ। ਤੁਸੀਂ ਵੀ ਦੇਖੋ, ਤੁਹਾਡੇ ਵੀ ਹੈਗੇ, ਤੁਹਾਡੇ ਵੀ ਘਰੇ ਨੋਹਾਂ ਹੈਗੀਆਂ ਨੇ। ਉਹ ਜੇ ਕਰਨ ਏਦਾਂ ਤੁਹਾਡੇ ਨਾਲ ਮਾੜਾ ਸਲੂਕ ਕਰਨ, ਜੇ ਤੁਹਾਡੀ ਉਹਨਾਂ ਦੇ ਸਾਹਮਣੇ ਕੋਈ ਬੇਇੱਜ਼ਤੀ ਕਰੇ, ਤੁਹਾਨੂੰ ਕਿੱਦਾਂ ਲੱਗੂਗਾ?
ਧੀਏ, ਪਰ ਭਰਜਾਈਆਂ ਨੂੰ ਨਹੀਂ ਪਤਾ ਲੱਗਦਾ ਹੈਗਾ ਕਿ ਸਾਡੀਆਂ ਵੀ ਨਨਾਣਾਂ ਆ, ਅਸੀਂ ਵੀ ਉਹਨਾਂ ਨੂੰ ਪਿਆਰ ਨਾਲ ਬੁਲਾਈਏ। ਸਾਡਾ ਵੀ ਜੀ ਕਰਦਾ ਪੇਕੇ ਆਉਣ ਨੂੰ। ਪੇਕੇ ਭਰਾਵਾਂ ਭਰਜਾਈਆਂ ਨਾਲ ਹੀ ਹੁੰਦੇ, ਸਾਨੂੰ ਵੀ ਪਤਾ ਆ।
ਦੀਦੀ, ਮੈਂ ਬੋਲਾਂ, ਜੇ ਅਗਰ ਉਹ ਤੁਹਾਨੂੰ ਪੁੱਛਦੇ ਆ ਤਾਂ ਹੀ ਤੁਸੀਂ ਆਏ ਹੋ।
ਨਹੀਂ ਤਾਂ ਇਹ ਚਾਹਣ ਤਾਂ ਇਹ ਆਣ ਹੀ ਨਾ ਦੇਣ ਤੁਹਾਨੂੰ।
ਐਵੇਂ ਗੁੱਸੇ ਨਾ ਕਰਿਆ ਕਰੋ, ਕੋਈ ਗੱਲ ਨਹੀਂ ਭੈਣ, ਚੱਲ ਕੋਈ ਨਹੀਂ, ਮਾਫ ਕਰਨ ਵਾਲਾ ਵੱਡਾ ਹੁੰਦਾ।
ਛੱਡੋ ਤੁਸੀਂ ਉਹ ਗੱਲਾਂ ਛੱਡ ਦੋ ਹੁਣ, ਉਹ ਦਿਲ ਚੋਂ ਕੱਢ ਦੋ ਗੱਲਾਂ ਚੋਂ ਹੈਗੀਆਂ।
ਭੈਣ, ਜੇ ਮੈਂ ਇਹਨੂੰ ਪਿਆਰ ਦਿੰਨੀ ਆ ਤੇ ਤਾਂ ਹੀ ਅੱਜ ਤੱਕ ਇਹ ਮੇਰੇ ਕੋਲ ਬਹਿੰਦੀ ਆ ਕੇ। ਜੇ ਮੈਂ ਪਿਆਰ ਨਾ ਦਿੰਦੀ ਹੋਵਾਂ ਤੇ ਮੇਰੇ ਕੋਲ ਆ ਕੇ ਬੈਠੇ ਕਿੱਦਾਂ?
ਚਲੋ ਛੱਡੋ ਭੂਆ ਜੀ।
ਚੱਲ ਰੋ ਨਾ।
ਦੇਖੋ, ਜੇ
ਰੋ ਨਾ।
ਹੁਣ ਨਾ ਮਨ
ਕੋਈ ਕਿਸੇ ਦਾ ਹੈਗਾ ਤੇ ਗੁੱਸੇ ਗਿਲੇ ਹੈਗੇ ਆ, ਹੈਨਾ ਵੀ?
ਮੈਂ ਤੇਰੀ ਮੈਂ ਤੇਰੀ ਮਾਂ ਨਹੀਂ ਹੈਗੀ? ਤੂੰ ਕਦੀ ਮੈਨੂੰ ਮਾਂ ਵਾਲਾ ਇੱਕ ਵਾਰੀ ਪਿਆਰ ਦੇ ਕੇ ਤਾਂ ਦੇ, ਮੈਨੂੰ ਮਾਂ ਸਮਝ ਕੇ ਤਾਂ ਦੇਖ।
ਚਲੋ ਤੁਸੀਂ ਮਨ ਨਾ ਖਰਾਬ ਕਰੋ ਹੁਣ। ਤੁਸੀਂ ਆਓ, ਸਾਡੇ ਹੱਥ ਐਂ ਫੈਲਣਗੇ।
ਦੀਦੀ ਜੇ
ਜੇ ਅਸੀਂ ਨਾ ਤੁਹਾਨੂੰ ਪੁੱਛੀਏ, ਜੇ ਇਹ ਤੁਹਾਨੂੰ ਅੱਗੇ ਤੋਂ ਕੁਝ ਬੋਲਦੇ, ਅਸੀਂ ਹੈਗੇ ਆ।
ਪੇਕੇ ਦੇ ਭਰਾ ਭਰਜਾਈਆਂ ਨਾਲ ਹੀ ਹੁੰਦੇ ਆ, ਮਾਪੇ ਦੇ ਢਲਦਾ ਪਰਛਾਵਾਂ ਆ। ਸਾਨੂੰ ਇਹਨਾਂ ਤੱਕ ਹੀ ਮਾਣ ਆ।
ਬਸ ਫਿਰ ਫਿਰ ਤੁਸੀਂ ਆਓ।
ਫਿਰ ਆਪਣਿਆਂ ਨਾਲ ਹੀ ਹੁੰਦੇ ਆ ਗੁੱਸੇ ਗਿਲੇ, ਕੋਈ ਨਾ।
ਜਿੱਥੇ ਪਿਆਰ ਆ ਉੱਥੇ ਹੀ ਲੜਾਈਆਂ ਨੇ ਨਾ।
ਤੁਸੀਂ ਭੈਣ ਬਣ ਕੇ ਆਓ, ਇੰਨਾ ਪਿਆਰ ਦੇਣਗੇ ਤੁਹਾਨੂੰ। ਮੇਰਾ ਨਹੀਂ ਬਣਦਾ ਬੋਲਣਾ, ਫੇਰ ਹੋ ਜਾਂਦੀ ਗੱਲ।
ਇਹ ਤਾਂ ਸਾਡੀ ਮਾਂ ਆ।
ਤੇ ਬਸ ਕੋਈ ਨੀ, ਤੂੰ ਏਦਾਂ ਹੀ ਬਸ ਮੇਰੀ ਧੀ ਬਣ ਕੇ ਆ। ਮੈਂ ਤੈਨੂੰ ਅੱਗੇ ਵੀ ਆਪਣੇ ਮੇਰੇ ਮਨ 'ਚ ਤਾਂ ਕੁਛ ਨਹੀਂ ਹੈਗਾ, ਮੈਂ ਤਾਂ ਤੈਨੂੰ ਅੱਗੇ ਵੀ ਗਲੇ ਲਾਉਣੀ ਆ, ਪਰ ਤੂੰ ਹਰਕਤਾਂ ਵਿੱਚ ਏਦਾਂ ਦੀਆਂ ਕਰ ਜਾਂਦੀ, ਬੋਲਣ ਲੱਗੀ ਦੇਖਦੀ ਨਹੀਂ, ਫਿਰ ਮੇਰਾ ਮਨ ਦੁਖੀ ਹੁੰਦਾ। ਹੁਣ ਨਹੀਂ ਕਦੀ ਏਦਾਂ ਦੀ ਕੋਈ ਗੱਲ ਕਰਨੀ। ਧੀ ਬਣ ਕੇ ਆ, ਅਸੀਂ ਤੈਨੂੰ ਪਿਆਰ ਐਵੇਂ ਹੀ ਦੇਵਾਂਗੇ ਜੋ ਧੀਆਂ ਨੂੰ ਦੇਈਦਾ ਆ। ਅੱਛਾ।
ਪੇਕੇ ਦੇ ਭਰਾ ਭਰਜਾਈਆਂ ਨਾਲ ਹੁੰਦੇ ਆ, ਮਾਂ ਪਿਓ ਦੇ ਢਲਦਾ ਪਰਛਾਵਾਂ ਨੇ।
ਹਾਂ, ਬਸ ਬਸ, ਰੋ ਨਾ। ਹਾਂ, ਰੋ ਨਾ, ਚੁੱਪ ਹੋ ਜਾ।
ਸਾਡੇ ਮਾਂ ਪਿਓ ਚਲੇ ਗਏ, ਸਾਨੂੰ ਪਤਾ ਆ ਸਾਡੇ ਪੇਕੇ ਕੀ ਨੇ।
ਬਸ ਚੁੱਪ ਕਰ ਜਾ।
ਸਾਨੂੰ ਤੇ ਇਹਨਾਂ ਤੇ ਮਾਣ ਆ, ਜੇ ਦੋ ਬੋਲ ਬੋਲ ਦਿੱਤੇ ਨੇ ਮੈਨੂੰ ਕੀ।
ਬਸ ਬਸ ਬਸ, ਚੁੱਪ ਕਰ ਜਾ। ਖੁਸ਼ੀ ਖੁਸ਼ੀ ਆਓ, ਤੁਹਾਡਾ ਹੀ ਘਰ ਆ। ਅੱਛਾ, ਹੱਸਦੇ ਖੇਡਦੇ ਆਓ, ਹੱਸਦੇ ਖੇਡਦੇ ਜਾਓ ਬਸ।
ਪਰ ਇਹ ਸਾਡੀ ਭਰਜਾਈ ਬਹੁਤ ਚੰਗੀ ਆ। ਸਾਡੀ ਇਹ ਭਰਜਾਈ ਬਹੁਤ ਚੰਗੀ ਹੈ, ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ।
ਬਸ ਫਿਰ ਤੁਸੀਂ ਐਦਾਂ ਆਓ, ਤੁਸੀਂ ਜਦੋਂ ਮਰਜ਼ੀ ਆਓ, ਗੁੱਸੇ ਨਾ ਰੱਖਿਆ ਕਰੋ।
ਗੁੱਸੇ ਨਾ ਰੱਖਿਆ ਕਰੋ ਦਿਲ 'ਚ।
ਹਾਂ, ਚਲੋ ਹੁਣ ਛੱਡੋ।
ਸਗੋਂ ਧੀਆਂ ਦੁਆਵਾਂ ਦਿੰਦੀਆਂ ਨੇ, ਸਾਡੇ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ।
ਬਸ ਚੁੱਪ ਕਰ ਜਾ।
ਚਲੋ ਹੁਣ ਚੁੱਪ ਕਰੋ, ਹੁਣ ਨੀ ਰੋਣਾ ਹੈਗਾ, ਹੁਣ ਸਭ ਕੁਝ ਹੋ ਗਿਆ।
ਲੋਕੀ ਕਹਿੰਦੇ ਪੇਕੇ ਮਾਵਾਂ ਨਾਲ ਹੁੰਦੇ ਆ, ਮੈਂ ਕਹਿੰਦੀ ਨਹੀਂ, ਮਾਂ ਪਿਓ ਤਾਂ ਕਿਤੇ ਹੀ ਆ, ਰਹਿੰਦੇ ਨਹੀਂ ਸਾਰੀ ਜ਼ਿੰਦਗੀ ਨਾਲ। ਪੇਕੇ ਦੇ ਭਰਾ ਭਰਜਾਈ ਨਾਲ ਹੁੰਦੇ ਆ, ਜੇ ਉਹ ਵੀ ਕੋਈ ਭਰਾ ਭਰਜਾਈ ਸਮਝੇ ਤਾਂ।
ਅਸੀਂ ਤੈਨੂੰ ਸਮਝਦੇ ਨਹੀਂ।
ਇਹ ਗੱਲਾਂ ਇੱਥੇ ਖਤਮ ਕਰੋ ਜਿਹੜੇ ਰੋਸੇ ਗਿਲੇ ਨੇ। ਜੇ ਇੰਝ ਹੀ ਚੱਲਦਾ ਰਿਹਾ ਨਾ ਤੇ ਅੱਗੇ ਦੀ ਅੱਗੇ ਇਹ ਚੱਲੀ ਜਾਣੇ ਆ।
ਜ਼ਿੰਦਗੀ ਏਦਾਂ ਹੀ ਚੱਲੀ ਜਾਣੀ, ਫਿਰ ਨਫ਼ਰਤ ਨਾਲ ਹੀ ਭਰੀ ਜਾਣੀ ਆ, ਅੱਗੋਂ ਭਰੀ ਜਾਣੀ ਆ, ਫਿਰ ਕਿਸੇ ਰਿਸ਼ਤੇ ਰਹਿਣੇ ਨਹੀਂ।
ਇਹ ਸ਼ੁਰੂਆਤ ਅਸੀਂ ਆਪਣੇ ਤੋਂ ਕਰੀਏ, ਇਹ ਖਤਮ ਕਰੀਏ।
ਇਹ ਆਪਾਂ ਪੀੜ੍ਹੀ ਨਹੀਂ ਚਲਾਉਣੀ, ਇੱਥੇ ਖਤਮ ਕਰਨਾ।
ਠੀਕ ਹੈ ਭਾਬੀ ਜੀ।
ਹਾਂ।
ਪੇਕੇ ਮਾਵਾਂ ਨਾਲ ਨਹੀਂ, ਪੇਕੇ ਭਰਾ ਭਰਜਾਈਆਂ ਨਾਲ ਹੁੰਦੇ ਆ।
ਹਾਂ, ਬਸ ਬਸ ਬਸ।
ਅਸੀਂ ਆਪਣੀ ਸੋਚ ਬਦਲੀਏ।
ਬਸ ਚੁੱਪ।
ਚਲੋ ਹੁਣ ਹੱਸ ਕੇ ਦਿਖਾਓ।
ਹੱਸਦੀ ਆਈ ਆ, ਹੱਸਦੀ ਜਾਣਾ।
ਹਾਂ, ਹੁਣ ਤੁਸੀਂ ਮੰਮੀ ਜੀ ਬਿਲਕੁਲ ਨਹੀਂ ਫਰਕ ਕਰਨਾ। ਸਮਝੋ
ਮੈਂ ਤਾਂ ਅੱਗੇ ਵੀ ਨੀ ਫਰਕ ਕਰਦੀ ਸੀਗੀ, ਇਹ ਗੱਲਾਂ ਹੀ ਏਦਾਂ ਦੀਆਂ ਕਹਿ ਦਿੰਦੀ ਪੁੱਤ, ਫਿਰ ਮਨ 'ਚ ਗੁੱਸਾ ਆ ਜਾਂਦਾ ਆ।
ਜਿਵੇਂ ਇਹ ਤੁਹਾਡੀ ਭੈਣ, ਓਦਾਂ ਹੀ ਉਹਨਾਂ ਨੂੰ ਬਣਾ ਕੇ ਰੱਖੋ।
ਮੈਂ ਤਾਂ ਕਦੀ ਫਰਕ ਕੀਤਾ ਹੀ ਨਹੀਂ, ਜਦੋਂ ਹੁਣ ਗੱਲਾਂ ਹੀ ਓਦਾਂ ਦੀਆਂ ਕਰੂਗੀ ਫਿਰ ਮੇਰੇ ਤੋਂ ਵੀ ਨਹੀਂ ਬਰਦਾਸ਼ਤ ਹੁੰਦੀਆਂ।
ਚਲੋ।
ਭੈਣੇ, ਹੁਣ
ਹੁਣ ਛੱਡੋ, ਹੁਣ ਮੈਂ ਕਿਹਾ ਨਾ ਮਿੱਟੀ ਪਾਓ, ਹੁਣ ਸਭ ਕੱਢ ਦੋ ਜਿਹੜੇ ਦਿਲ 'ਚ ਤੁਹਾਡੇ ਰੱਖੀਆਂ ਹੋਈਆਂ ਗੱਲਾਂ, ਸਭ ਬਾਹਰ ਕੱਢੋ ਹੁਣ।
ਹੁਣ ਅਸੀਂ ਅੱਗੇ ਦੀ ਅੱਗੇ ਨਹੀਂ ਲਿਜਾਣੀ, ਅਸੀਂ ਇੱਥੇ ਹੀ ਖਤਮ, ਆਪਣੇ ਤੋਂ ਸ਼ੁਰੂਆਤ ਕਰੀਏ।
ਹਾਂ।
ਹਾਂ।
ਹਨਾ ਵੀ ਅਸੀਂ ਸਭ ਨੂੰ ਇੱਕ ਜਿਹਾ ਰੱਖੀਏ, ਕੋਈ ਰਿਸ਼ਤੇ 'ਚ ਫਰਕ ਨਾ ਹੋਵੇ।
ਹੁਣ ਏਦਾਂ ਨੀ ਮਨ 'ਚ ਕੋਈ ਗਿੱਲਾ ਗੁੱਸਾ? ਬਸ।
ਨਹੀਂ।
ਬਸ।
ਪੇਕੇ ਭਰਾ ਭਰਜਾਈਆਂ ਨਾਲ ਹੀ ਹੁੰਦੇ ਆ।
ਬਸ ਬਸ।
ਹਮ।